ਅਨਾਉਂਸਮੈਂਟ ਕਰਾ ਦਿੰਦੇ ਆ, ਸਰੈਂਡਰ ਕਰ ਜਾ।
ਵੈਪਨ ਸੁੱਟ ਕੇ ਬਾਹਰ ਆ ਜਾ ਸੇਖੋ। ਕਰਾ ਦਿੰਦੇ, ਕਰਾ ਦਿੰਦੇ ਆ।
ਟਾਕੀ ਖੁੱਲੀ ਹੈ ਪਿੱਛੇ।
ਫਾਇਰ ਨਾ ਕਰੀ।
ਓ ਇੱਕ ਮਿੰਟ। ਲੋਕਲ ਐਸਐਚਓ, ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ। ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ।
ਕੌਣ ਹੈ?
ਨਾ ਆਪਣਾ ਕਰਾਈ, ਨਾ ਆਪਣੇ ਪਰਿਵਾਰ ਦਾ।
ਨਾ ਨਾ ਨਾ।
ਸੇਖੋ, ਬਾਹਰ ਆ ਜਾ, ਸਰੈਂਡਰ ਕਰ ਦੇ।
ਬਸ ਸਰੈਂਡਰ ਕਰ ਦੇ, ਕੋਈ ਗੱਲ ਬਾਹਰ ਆ ਜਾ ਬੇਟਾ, ਬਾਹਰ ਆ ਜਾ, ਤੈਨੂੰ ਗੁਰਦੁਆਰੇ ਅਨਾਉਂਸਮੈਂਟ ਕਰਾ ਦਿੰਦੇ ਆ।
ਉਹ ਆ ਜਾ ਭਰਾਵਾ, ਤੇਨਾਂ ਕੋਲ ਸਾਡੀ ਦੁਸ਼ਮਣੀ ਆ, ਬਾਹਰ ਆ ਜਾ।
ਹਾਂਜੀ ਹਾਂਜੀ, ਸਾਰੇ ਚੁੱਪ ਕਰ ਜਾਓ।
Silent.
D S P Nagra ਸਾਹਿਬ, ਲੋਕਲ ਐਸਐਚਓ ਨੂੰ ਕਹਿ ਕੇ ਅਨਾਉਂਸਮੈਂਟ ਕਰਾ ਦਿਓ। ਹਾਂ, ਤੇ ਤੂੰ ਅਸਲਾ ਸਿੱਟ ਕੇ ਬਾਹਰ ਆ ਜਾ ਬੇਟਾ, ਸਰੈਂਡਰ ਕਰ ਜਾ। ਮੈਂ ਡੀਐਸਪੀ ਵਿਕਰਮ ਬਰਾੜ ਆ, ਨਾਲੇ ਡੀਐਸਪੀ ਨਾਗਰਾ ਸਾਹਿਬ ਨੇ, ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਸਾਡਾ ਵਾਅਦਾ। ਕਰਵਾ ਦਿੰਦੇ ਆ। ਨਾਗਰਾ ਸਾਹਿਬ, ਐਸਐਚਓ ਨੂੰ ਭੇਜੋ, ਅਨਾਉਂਸਮੈਂਟ ਕਰਾ ਦੂਗਾ। ਕਰਾ ਦਿੰਦੇ ਆ, ਕਰਾ ਦਿੰਦੇ ਆ। ਅਨਾਉਂਸਮੈਂਟ ਕਰਾ ਦਿੰਦੇ ਆ, ਸਰੈਂਡਰ ਕਰ ਜਾ।
ਵੈਪਨ ਸੁੱਟ ਕੇ ਬਾਹਰ ਆ ਜਾ ਸੇਖੋ। ਕਰਾ ਦਿੰਦੇ, ਕਰਾ ਦਿੰਦੇ ਆ।
ਟਾਕੀ ਖੁੱਲੀ ਹੈ ਪਿੱਛੇ।
ਫਾਇਰ ਨਾ ਕਰੀ।
ਲੋਕਲ ਐਸਐਚਓ, ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ। ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ।
ਕੌਣ ਹੈ?
ਨਾ ਆਪਣਾ ਕਰਾਈ, ਨਾ ਆਪਣੇ ਪਰਿਵਾਰ ਦਾ।
ਨਾ ਨਾ ਨਾ।
ਸੇਖੋ, ਬਾਹਰ ਆ ਜਾ, ਸਰੈਂਡਰ ਕਰ ਦੇ।
ਬਸ ਸਰੈਂਡਰ ਕਰ ਦੇ, ਕੋਈ ਗੱਲ ਬਾਹਰ ਆ ਜਾ ਬੇਟਾ, ਬਾਹਰ ਆ ਜਾ, ਤੈਨੂੰ ਗੁਰਦੁਆਰੇ ਅਨਾਉਂਸਮੈਂਟ ਕਰਾ ਦਿੰਦੇ ਆ।
ਉਹ ਆ ਜਾ ਭਰਾਵਾ, ਤੇਨਾਂ ਕੋਲ ਸਾਡੀ ਦੁਸ਼ਮਣੀ ਆ, ਬਾਹਰ ਆ ਜਾ।
ਹਾਂਜੀ ਹਾਂਜੀ, ਸਾਰੇ ਚੁੱਪ ਕਰ ਜਾਓ।
ਸਾਇਲੈਂਟ।
ਡੀਐਸਪੀ ਨਾਗਰਾ ਸਾਹਿਬ, ਲੋਕਲ ਐਸਐਚਓ ਨੂੰ ਕਹਿ ਕੇ ਅਨਾਉਂਸਮੈਂਟ ਕਰਾ ਦਿਓ। ਹਾਂ, ਤੇ ਤੂੰ ਅਸਲਾ ਸਿੱਟ ਕੇ ਬਾਹਰ ਆ ਜਾ ਬੇਟਾ, ਸਰੈਂਡਰ ਕਰ ਜਾ। ਮੈਂ ਡੀਐਸਪੀ ਵਿਕਰਮ ਬਰਾੜ ਆ, ਨਾਲੇ ਡੀਐਸਪੀ ਨਾਗਰਾ ਸਾਹਿਬ ਨੇ, ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਸਾਡਾ ਵਾਅਦਾ। ਨਾਗਰਾ ਸਾਹਿਬ, ਐਸਐਚਓ ਨੂੰ ਭੇਜੋ, ਅਨਾਉਂਸਮੈਂਟ ਕਰਾ ਦੂਗਾ। ਕਰਾ ਦਿੰਦੇ ਆ, ਕਰਾ ਦਿੰਦੇ ਆ।
ਅਨਾਉਂਸਮੈਂਟ ਕਰਾ ਦਿੰਦੇ ਆ, ਸਰੈਂਡਰ ਕਰ ਜਾ।
ਵੈਪਨ ਸੁੱਟ ਕੇ ਬਾਹਰ ਆ ਜਾ ਸੇਖੋ। ਕਰਾ ਦਿੰਦੇ, ਕਰਾ ਦਿੰਦੇ ਆ।
ਟਾਕੀ ਖੁੱਲੀ ਹੈ ਪਿੱਛੇ।
ਫਾਇਰ ਨਾ ਕਰੀ।
ਲੋਕਲ ਐਸਐਚਓ, ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ। ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ।
ਕੌਣ ਹੈ?
ਨਾ ਆਪਣਾ ਕਰਾਈ, ਨਾ ਆਪਣੇ ਪਰਿਵਾਰ ਦਾ।
ਨਾ ਨਾ ਨਾ।
ਸੇਖੋ, ਬਾਹਰ ਆ ਜਾ, ਸਰੈਂਡਰ ਕਰ ਦੇ।
ਬਸ ਸਰੈਂਡਰ ਕਰ ਦੇ, ਕੋਈ ਗੱਲ ਬਾਹਰ ਆ ਜਾ ਬੇਟਾ, ਬਾਹਰ ਆ ਜਾ, ਤੈਨੂੰ ਗੁਰਦੁਆਰੇ ਅਨਾਉਂਸਮੈਂਟ ਕਰਾ ਦਿੰਦੇ ਆ।
ਉਹ ਆ ਜਾ ਭਰਾਵਾ, ਤੇਨਾਂ ਕੋਲ ਸਾਡੀ ਦੁਸ਼ਮਣੀ ਆ, ਬਾਹਰ ਆ ਜਾ।
ਹਾਂਜੀ ਹਾਂਜੀ, ਸਾਰੇ ਚੁੱਪ ਕਰ ਜਾਓ।
Silent.
DSP Nagra ਸਾਹਿਬ, ਲੋਕਲ ਐਸਐਚਓ ਨੂੰ ਕਹਿ ਕੇ ਅਨਾਉਂਸਮੈਂਟ ਕਰਾ ਦਿਓ। ਹਾਂ, ਤੇ ਤੂੰ ਅਸਲਾ ਸਿੱਟ ਕੇ ਬਾਹਰ ਆ ਜਾ ਬੇਟਾ, ਸਰੈਂਡਰ ਕਰ ਜਾ। ਮੈਂ ਡੀਐਸਪੀ ਵਿਕਰਮ ਬਰਾੜ ਆ, ਨਾਲੇ ਡੀਐਸਪੀ ਨਾਗਰਾ ਸਾਹਿਬ ਨੇ, ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਸਾਡਾ ਵਾਅਦਾ। ਕਰਵਾ ਦਿੰਦੇ ਆ। ਨਾਗਰਾ ਸਾਹਿਬ, ਐਸਐਚਓ ਨੂੰ ਭੇਜੋ, ਅਨਾਉਂਸਮੈਂਟ ਕਰਾ ਦੂਗਾ। ਕਰਾ ਦਿੰਦੇ ਆ, ਕਰਾ ਦਿੰਦੇ ਆ। ਅਨਾਉਂਸਮੈਂਟ ਕਰਾ ਦਿੰਦੇ ਆ, ਸਰੈਂਡਰ ਕਰ ਜਾ।
ਵੈਪਨ ਸੁੱਟ ਕੇ ਬਾਹਰ ਆ ਜਾ ਸੇਖੋ। ਕਰਾ ਦਿੰਦੇ, ਕਰਾ ਦਿੰਦੇ ਆ।
ਟਾਕੀ ਖੁੱਲੀ ਹੈ ਪਿੱਛੇ।
ਫਾਇਰ ਨਾ ਕਰੀ।
ਲੋਕਲ ਐਸਐਚਓ, ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ। ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ।
ਕੌਣ ਹੈ?
ਨਾ ਆਪਣਾ ਕਰਾਈ, ਨਾ ਆਪਣੇ ਪਰਿਵਾਰ ਦਾ।
ਨਾ ਨਾ ਨਾ।
ਸੇਖੋ, ਬਾਹਰ ਆ ਜਾ, ਸਰੈਂਡਰ ਕਰ ਦੇ।
ਬਸ ਸਰੈਂਡਰ ਕਰ ਦੇ, ਕੋਈ ਗੱਲ ਬਾਹਰ ਆ ਜਾ ਬੇਟਾ, ਬਾਹਰ ਆ ਜਾ, ਤੈਨੂੰ ਗੁਰਦੁਆਰੇ ਅਨਾਉਂਸਮੈਂਟ ਕਰਾ ਦਿੰਦੇ ਆ।
ਉਹ ਆ ਜਾ ਭਰਾਵਾ, ਤੇਨਾਂ ਕੋਲ ਸਾਡੀ ਦੁਸ਼ਮਣੀ ਆ, ਬਾਹਰ ਆ ਜਾ।
ਹਾਂਜੀ ਹਾਂਜੀ, ਸਾਰੇ ਚੁੱਪ ਕਰ ਜਾਓ।
ਸਾਇਲੈਂਟ।
ਡੀਐਸਪੀ ਨਾਗਰਾ ਸਾਹਿਬ, ਲੋਕਲ ਐਸਐਚਓ ਨੂੰ ਕਹਿ ਕੇ ਅਨਾਉਂਸਮੈਂਟ ਕਰਾ ਦਿਓ। ਹਾਂ, ਤੇ ਤੂੰ ਅਸਲਾ ਸਿੱਟ ਕੇ ਬਾਹਰ ਆ ਜਾ ਬੇਟਾ, ਸਰੈਂਡਰ ਕਰ ਜਾ। ਮੈਂ ਡੀਐਸਪੀ ਵਿਕਰਮ ਬਰਾੜ ਆ, ਨਾਲੇ ਡੀਐਸਪੀ ਨਾਗਰਾ ਸਾਹਿਬ ਨੇ, ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਸਾਡਾ ਵਾਅਦਾ। ਕਰਾ ਦਿੰਦੇ ਆ। ਨਾਗਰਾ ਸਾਹਿਬ, ਐਸਐਚਓ ਨੂੰ ਭੇਜੋ, ਅਨਾਉਂਸਮੈਂਟ ਕਰਾ ਦੂਗਾ। ਕਰਾ ਦਿੰਦੇ ਆ, ਕਰਾ ਦਿੰਦੇ ਆ।
ਅਨਾਉਂਸਮੈਂਟ ਕਰਾ ਦਿੰਦੇ ਆ, ਸਰੈਂਡਰ ਕਰ ਜਾ।
ਵੈਪਨ ਸੁੱਟ ਕੇ ਬਾਹਰ ਆ ਜਾ ਸੇਖੋ। ਕਰਾ ਦਿੰਨੇ, ਕਰਾ ਦਿੰਨੇ ਆ।
ਟਾਕੀ ਖੁੱਲੀ ਆ ਪਿੱਛੇ।
ਫਾਇਰ ਨਾ ਕਰੀ।
ਲੋਕਲ ਐਸਐਚਓ, ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ। ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ।
ਕੌਣ ਹੈ?
ਨਾ ਆਪਣਾ ਕਰਾਈ, ਨਾ ਆਪਣੇ ਪਰਿਵਾਰ ਦਾ।
ਨਾ ਨਾ ਨਾ।
ਸੇਖੋ, ਬਾਹਰ ਆ ਜਾ, ਸਰੈਂਡਰ ਕਰ ਦੇ।
ਬਸ ਸਰੈਂਡਰ ਕਰ ਦੇ, ਕੋਈ ਗੱਲ ਬਾਹਰ ਆ ਜਾ ਬੇਟਾ, ਬਾਹਰ ਆ ਜਾ, ਤੈਨੂੰ ਗੁਰਦੁਆਰੇ ਅਨਾਉਂਸਮੈਂਟ ਕਰਾ ਦਿੰਦੇ ਆ।
ਉਹ ਆ ਜਾ ਭਰਾਵਾ, ਤੇਨਾਂ ਕੋਲ ਸਾਡੀ ਦੁਸ਼ਮਣੀ ਆ, ਬਾਹਰ ਆ ਜਾ।
ਹਾਂਜੀ ਹਾਂਜੀ, ਸਾਰੇ ਚੁੱਪ ਕਰ ਜਾਓ।
ਉਹ ਚੁੱਪ ਸਾਰੇ, ਸਾਇਲੈਂਟ।
ਡੀਐਸਪੀ ਨਾਗਰਾ ਸਾਹਿਬ, ਲੋਕਲ ਐਸਐਚਓ ਨੂੰ ਕਹਿ ਕੇ ਅਨਾਉਂਸਮੈਂਟ ਕਰਾ ਦਿਓ। ਹਾਂ, ਤੇ ਤੂੰ ਅਸਲਾ ਸਿੱਟ ਕੇ ਬਾਹਰ ਆ ਜਾ ਬੇਟਾ, ਸਰੈਂਡਰ ਕਰ ਜਾ। ਮੈਂ ਡੀਐਸਪੀ ਵਿਕਰਮ ਬਰਾੜ ਆ, ਨਾਲੇ ਡੀਐਸਪੀ ਨਾਗਰਾ ਸਾਹਿਬ ਨੇ। ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਸਾਡਾ ਵਾਅਦਾ। ਕਰਵਾ ਦਿੰਦੇ ਆ। ਨਾਗਰਾ ਸਾਹਿਬ, ਐਸਐਚਓ ਨੂੰ ਭੇਜੋ, ਅਨਾਉਂਸਮੈਂਟ ਕਰਾ ਦੂੰਗਾ। ਕਰਾ ਦਿੰਦੇ ਆ, ਕਰਾ ਦਿੰਦੇ ਆ। ਅਨਾਉਂਸਮੈਂਟ ਕਰਾ ਦਿੰਦੇ ਆ, ਸਰੈਂਡਰ ਕਰ ਜਾ।
ਵੈਪਨ ਸੁੱਟ ਕੇ ਬਾਹਰ ਆ ਜਾ ਸੇਖੋ। ਕਰਾ ਦਿੰਨੇ, ਕਰਾ ਦਿੰਨੇ ਆ।
ਟਾਕੀ ਖੁੱਲੀ ਆ ਪਿੱਛੇ।
ਫਾਇਰ ਨਾ ਕਰੀ।
ਲੋਕਲ ਐਸਐਚਓ, ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ। ਐਸਐਚਓ ਸਾਹਿਬ ਅਨਾਉਂਸਮੈਂਟ ਕਰਾਓ।
ਕੌਣ ਹੈ?
ਨਾ ਆਪਣਾ ਕਰਾਈ, ਨਾ ਆਪਣੇ ਪਰਿਵਾਰ ਦਾ।
ਨਾ ਨਾ ਨਾ।
ਸੇਖੋ, ਬਾਹਰ ਆ ਜਾ, ਸਰੈਂਡਰ ਕਰ ਦੇ।
ਬਸ ਸਰੈਂਡਰ ਕਰ ਦੇ, ਕੋਈ ਗੱਲ ਬਾਹਰ ਆ ਜਾ ਬੇਟਾ, ਬਾਹਰ ਆ ਜਾ, ਤੈਨੂੰ ਗੁਰਦੁਆਰੇ ਅਨਾਉਂਸਮੈਂਟ ਕਰਾ ਦਿੰਦੇ ਆ।
ਉਹ ਆ ਜਾ ਭਰਾਵਾ, ਤੇਨਾਂ ਕੋਲ ਸਾਡੀ ਦੁਸ਼ਮਣੀ ਆ, ਬਾਹਰ ਆ ਜਾ।
ਹਾਂਜੀ ਹਾਂਜੀ, ਸਾਰੇ ਚੁੱਪ ਕਰ ਜਾਓ।
ਉਹ ਚੁੱਪ ਸਾਰੇ, ਸਾਇਲੈਂਟ।
ਡੀਐਸਪੀ ਨਾਗਰਾ ਸਾਹਿਬ, ਲੋਕਲ ਐਸਐਚਓ ਨੂੰ ਕਹਿ ਕੇ ਅਨਾਉਂਸਮੈਂਟ ਕਰਾ ਦਿਓ। ਹਾਂ, ਤੇ ਤੂੰ ਅਸਲਾ ਸਿੱਟ ਕੇ ਬਾਹਰ ਆ ਜਾ ਬੇਟਾ, ਸਰੈਂਡਰ ਕਰ ਜਾ। ਮੈਂ ਡੀਐਸਪੀ ਵਿਕਰਮ ਬਰਾੜ ਆ, ਨਾਲੇ ਡੀਐਸਪੀ ਨਾਗਰਾ ਸਾਹਿਬ ਨੇ। ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਸਾਡਾ ਵਾਅਦਾ। ਕਰਾ ਦਿੰਦੇ ਆ। ਨਾਗਰਾ ਸਾਹਿਬ, ਐਸਐਚਓ ਨੂੰ ਭੇਜੋ, ਅਨਾਉਂਸਮੈਂਟ ਕਰਾ ਦੂੰਗਾ। ਕਰਾ ਦਿੰਦੇ ਆ, ਕਰਾ ਦਿੰਦੇ ਆ। ਅਨਾਉਂਸਮੈਂਟ ਕਰਾ ਦਿੰਦੇ ਆ, ਸਰੈਂਡਰ ਕਰ ਜਾ।